ਕਈ ਲੋਕਾਂ ਨੂੰ ਨਾ ਇਹ ਕਹਿੰਦੇ ਸੁਣਿਆ ਹੋਣਾ ਤੁਸੀਂ ਵੀ ਫਲਾਣੇ ਦੀ ਕਿਸਮਤ ਬਹੁਤ ਵਧੀਆ, ਫਲਾਣੇ ਦੇ ਲੇਖ ਬਹੁਤ ਚੰਗੇ ਆ, ਹੈਂ, ਉਹਦੀ ਤਕਦੀਰ ਕਿੰਨੀ ਚੰਗੀ ਹੈ ਨਾ, ਉਹਦੇ ਭਾਗ ਵਧੀਆ। ਇਹ ਤਿੰਨੇ ਚਾਰੇ ਚੀਜ਼ਾਂ ਦਾ ਨਾ ਕਰਮ ਤੋਂ ਬਿਨਾਂ ਕੋਈ ਵਜੂਦ ਨਹੀਂ ਹੈਗਾ। ਇਹ ਕਹਿ ਲਓ ਵੀ ਇਹ ਤਿੰਨੇ ਚਾਰੇ ਚੀਜ਼ਾਂ ਦਾ ਪਿਓ ਆ ਜਿਹੜਾ, ਉਹ ਕਰਮ ਆ। ਤਾਂ ਸਿੱਧੇ ਲਫ਼ਜ਼ਾਂ 'ਚ ਜੇ ਕਹੀਏ ਤਾਂ ਇਹਨਾਂ ਤਿੰਨੇ ਚਾਰੇ ਚੀਜ਼ਾਂ ਦੀ ਜਿਹੜੀ ਸ਼ੁਰੂਆਤ ਆ ਨਾ, ਉਹ ਕਰਮ ਤੋਂ ਹੀ ਹੁੰਦੀ ਆ। ਚਲੋ ਮੈਂ ਹੋਰ ਸੌਖਾ ਕਰਕੇ ਸਮਝਾਉਂਦਾ ਤੁਹਾਨੂੰ। ਮੰਨ ਲਓ ਤੁਹਾਨੂੰ ਖਾਲਸ ਪਨੀਰ ਚਾਹੀਦਾ, ਵਧੀਆ ਘਿਓ ਚਾਹੀਦਾ ਦੇਸੀ, ਵਧੀਆ ਕਰੀਮ ਚਾਹੀਦੀ ਆ ਜਾਂ ਮੱਖਣ ਚਾਹੀਦਾ, ਤਾਂ ਪਹਿਲਾਂ ਵਧੀਆ ਪਿਓਰ ਖਾਲਸ ਦੁੱਧ ਚਾਹੀਦਾ ਤੁਹਾਨੂੰ, ਤਾਂ ਤੁਹਾਨੂੰ ਇਹ ਚੀਜ਼ਾਂ ਇੱਕ ਨੰਬਰ ਦੇ ਮਿਲੂਗੀਆਂ। ਹੁਣ ਬਸ ਇੱਥੋਂ ਹੀ ਸਮਝ ਲਓ ਤੁਸੀਂ ਵੀ ਜੇ ਬੰਦਾ ਕਹੇ ਨਾ ਮੇਰੀ ਕਿਸਮਤ ਵਧੀਆ ਹੋਵੇ, ਮੇਰੇ ਲੇਖ ਵਧੀਆ, ਮੇਰੇ ਭਾਗ, ਮੇਰੇ ਤਕਦੀਰ ਐਨ ਵਧੀਆ ਹੋਵੇ, ਤਾਂ ਤੁਹਾਨੂੰ ਪਹਿਲਾਂ ਕਰਮ ਖਾਲਸ ਕਰਨਾ ਪੈਣਾ, ਵਧੀਆ ਕਰਨਾ ਪੈਣਾ, ਤਾਂ ਜਾ ਕੇ ਚੀਜ਼ਾਂ ਗਾਹਾਂ ਵਧੀਆ ਪੈਦਾ ਹੋਣੀਆਂ, ਉਹਦੇ ਕਰਮ ਚੋਂ ਨਿਕਲਣੀਆਂ। ਇਹ ਜਿੰਨਾ ਚਿਰ ਬੰਦਾ ਕਰਮ ਵਧੀਆ ਨਹੀਂ ਕਰਦਾ, ਕਰਮ ਤੋਂ ਹੀ ਸ਼ੁਰੂਆਤ ਹੋਣੀ ਹੈ, ਮਿਹਨਤ ਤੋਂ ਹੀ ਸ਼ੁਰੂਆਤ ਹੋਣੀ ਕਿਸੇ ਵੀ ਚੀਜ਼ ਦੀ। ਹੁਣ ਜਿਹੜੇ ਬੰਦੇ ਕਹੀ ਜਾਂਦੇ ਨਾ, ਲੈ ਕਿਸਮਤ ਵਧੀਆ ਹੋਣੀ ਚਾਹੀਦੀ ਆ, ਕਰਮ ਤਾਂ ਅਸੀਂ ਕਰਨਾ ਨਹੀਂ, ਕਿਸਮਤ ਸਾਡੀ ਬੈਠੇ ਬੈਠੇ ਹੀ ਬਣ ਜਾਵੇ, ਐਦਾਂ ਥੋੜ੍ਹੀ ਨਾ ਹੋ ਸਕਦਾ। ਕੁਛ ਵੀ ਕਰੋ ਬਈ, ਘਰ ਬੈਠ ਕੇ ਕੰਮ ਕਰੋ, ਆਨਲਾਈਨ ਕੰਮ ਕਰੋ, ਮਿਹਨਤ ਕਰੋ, ਦਿਹਾੜੀ ਕਰੋ, ਕੁਛ ਵੀ ਕਰੋ, ਪਰ ਕੰਮ ਜ਼ਰੂਰ ਕਰੋ। ਰੋਟੀ ਪੱਕਦੀ ਹੈ ਨਾ, ਪਹਿਲਾਂ ਉਹਨੂੰ ਚੁੱਲ੍ਹੇ ਦਾ ਸੇਕ ਸਹਿਣਾ ਪੈਂਦਾ। ਗੰਨਾ ਮਸ਼ੀਨ 'ਚ ਪਿੜਦਾ ਤਾਂ ਜਾ ਕੇ ਜੂਸ ਬਣਦਾ। ਤੇ ਲੋਹਾ ਪਹਿਲਾਂ ਅੱਗ ਵਿੱਚ ਮਘਦਾ ਭੱਠੀ ਵਿੱਚ, ਫੇਰ ਜਾ ਕੇ ਉਹਦੀ ਅਸਲੀ ਸ਼ਕਲ ਮਿਲਦੀ ਆ। ਇੱਟ ਪਹਿਲਾਂ ਮਿੱਟੀ ਦੀ ਹੁੰਦੀ ਆ, ਭੱਠੇ ਵਿੱਚ ਜਾ ਕੇ ਖੁਦ ਨੂੰ ਤਪਾਉਂਦੀ ਆ, ਫੇਰ ਜਾ ਕੇ ਇੱਟ ਦਾ ਰੂਪ ਲੈਂਦੀ ਆ। ਹੀਰਾ ਜਿਹੜਾ ਗਲੇ ਦਾ ਹਾਰ ਬਣਦਾ, ਪਹਿਲਾਂ ਕੋਲੇ ਦੀਆਂ ਖਾਨਾਂ 'ਚ ਉਹਨੂੰ ਪਤਾ ਨਹੀਂ ਕਿੰਨੇ ਕੁ ਪ੍ਰਤੀਕਿਰਿਆ 'ਚੋਂ ਲੰਘਣਾ ਪੈਂਦਾ, ਸੱਟਾਂ ਸਹਿਣੀਆਂ ਪੈਂਦੀਆਂ, ਫੇਰ ਜਾ ਕੇ ਕਿਤੇ ਕਿਸੇ ਦੇ ਗਲੇ ਦਾ ਹਾਰ ਬਣਦਾ ਉਹ। ਹੁਣ ਇੱਥੋਂ ਅੰਦਾਜ਼ਾ ਲਾ ਲਓ ਵੀ ਜੇ ਖੁਦ ਨੂੰ ਤਰਾਸ਼ਣਾ, ਖੁਦ ਨੂੰ ਕਿਸੇ ਮੁਕਾਮ ਤੇ ਲੈ ਕੇ ਜਾਣਾ, ਕਿਸੇ ਲੈਵਲ ਤੇ ਸੈੱਟ ਕਰਨਾ ਨਾ, ਪਹਿਲਾਂ ਕੁਛ ਨਾ ਕੁਛ ਕਰਨਾ ਪੈਣਾ। ਸ਼ੁਰੂਆਤ ਕਿਤੋਂ ਕਰਨੀ ਹੀ ਪੈਣੀ ਆ। ਕਿਤੇ ਪਹੁੰਚਣਾ ਨਹੀਂ ਪਹੁੰਚਣਾ, ਉਹ ਬਾਅਦ ਦੀਆਂ ਗੱਲਾਂ। ਮਿਹਨਤ ਐਦਾਂ ਕਰੋ ਕਿ ਰੱਬ ਤੁਹਾਨੂੰ ਕੁਝ ਨਾ ਕੁਝ ਦੇਣ ਵਾਸਤੇ ਮਜਬੂਰ ਹੋ ਜਾਵੇ। ਲੋਕਾਂ ਦਾ ਛੱਡੋ, ਲੋਕਾਂ ਦਾ ਕੋਈ ਚੱਕਰ ਨਹੀਂ, ਆਪਣੇ ਕੰਮ ਕਰੋ ਆਪਣੇ ਰੱਬ ਤੇ ਆਪਣੀ ਰੂਹ ਨੂੰ ਖੁਸ਼ ਕਰਨ ਵਾਸਤੇ, ਕਿਸੇ ਨੂੰ ਖੁਸ਼ ਕਰਨ ਵਾਸਤੇ ਨਹੀਂ। ਘੱਟੋ ਘੱਟ ਰੱਬ ਦੇ ਤੁਹਾਨੂੰ ਮਿਹਨਤ ਕਰਦੇ ਦੇਖ ਕੇ ਮਿਹਣਾ ਨਾ ਮਾਰੇ ਵੀ ਯਾਰ ਇਹਨੇ ਤਾਂ ਕੁਝ ਕਰਿਆ ਹੀ ਨਹੀਂ, ਮੈਂ ਇਹਨੂੰ ਦਵਾਂ ਕਿਆ, ਇਹ ਕਾਬਲ ਤਾਂ ਹੈ ਨਹੀਂ। ਜੇ ਸਰੀਰ ਦੇ ਸਾਰੇ ਅੰਗ ਸਹੀ ਸਲਾਮਤ ਆ ਨਾ, ਸਮਝੋ ਬਹੁਤ ਚੰਗੇ ਭਾਗ ਆ, ਕਰਮ ਆ ਤੁਹਾਡੇ, ਜਿਹੜੇ ਅੱਖ, ਮੂੰਹ, ਨੱਕ, ਕੰਨ, ਲੱਤਾਂ, ਬਾਹਾਂ, ਹੱਥ, ਪੈਰ ਸਾਰੇ ਸਹੀ ਸਲਾਮਤ ਕੰਮ ਕਰਦੇ ਆ। ਸਮਝੋ ਪਰਮਾਤਮਾ ਦੀ ਕੋਈ ਬਹੁਤ ਚੰਗੀ ਮਿਹਰ ਆ, ਜਿਹੜੀਆਂ ਚੀਜ਼ਾਂ ਤੁਹਾਨੂੰ ਸਹੀ ਸਲਾਮਤ ਦੇ ਦਿੱਤੀਆਂ।